ਹੁਣ ਵੀ ਆਣਗੇ, ਤੁਹਾਡੇ ਨਾਲ ਵਾਅਦੇ ਕਰਨਗੇ, ਅਸੀਂ ਪੰਜਾਬੀ ਹਾਂ ਜੀ, ਅਸੀਂ ਪੰਜਾਬੀ ਬੋਲਦੇ ਹਾਂ, ਪੰਜਾਬੀ 'ਚ ਵੋਟਾਂ ਮੰਗਦੇ ਹਾਂ। ਲੇਕਿਨ ਜਦੋਂ ਪੰਜਾਬੀ ਲਾਗੂ ਕਰਨ ਦੀ ਗੱਲ ਆਉਂਦੀ ਹੈ, ਉਦੋਂ ਕੇਂਦਰ ਦੇ ਉੱਪਰ ਸਿੱਟ ਦਿੰਦੇ ਨੇ। ਕੇਂਦਰ 'ਚ ਵੀ ਇਹੀ ਬੈਠਦੇ ਨੇ ਜਾ ਕੇ। ਮੈਂ ਕਹਿੰਦਾ ਪੰਜਾਬ ਨੂੰ ਖਤਮ ਕਰਨ ਵਾਸਤੇ ਚੰਡੀਗੜ੍ਹ ਬਣਾਇਆ ਗਿਆ। ਇੱਥੇ 28 ਪਿੰਡ ਉਜਾੜੇ ਗਏ। ਜੋ ਉਜਾੜਾ ਇੱਥੇ ਦੇ ਪੰਜਾਬੀਆਂ ਦਾ ਹੋਇਆ, ਜੋ ਇੱਥੇ ਦੇ ਸਿੱਖਾਂ ਦਾ ਹੋਇਆ, ਕੋਈ ਗੱਲ ਹੀ ਨਹੀਂ ਕਰਦਾ ਉਹਦੀ। ਗੋਰੇ ਅੰਗਰੇਜ਼ ਸੀ, ਉਹ ਇਹਨਾਂ ਕਾਲਿਆਂ ਨੂੰ ਦੱਸ ਗਏ, ਕਾਲੇ ਅੰਗਰੇਜ਼ਾਂ ਨੂੰ, ਵੀ ਜੇ ਪੰਜਾਬ ਨੂੰ ਕਾਬੂ ਕਰਨਾ ਤਾਂ ਇਹ ਜਗ੍ਹਾ ਤੇ ਬੈਠ ਜਾਓ। ਕਿੰਨੀ ਤਰਾਸਦੀ ਹੈ ਵੀ ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੂੰ ਕਹਿਣਾ ਪੈ ਰਿਹਾ ਤੁਹਾਨੂੰ ਜੁਰਮਾਨਾ ਲਾਇਆ ਜਾਊਗਾ। ਮੈਂ ਪੰਜਾਬੀਆਂ ਨੂੰ ਅਪੀਲ ਕਰਦਾ, ਸਾਰੇ ਪੰਜਾਬੀ ਆਪਾਂ ਜਾਗੀਏ। ਜਦੋਂ ਤੱਕ ਅਸੀਂ ਚੰਡੀਗੜ੍ਹ 'ਚ ਪੰਜਾਬੀ ਨਹੀਂ ਲਾਗੂ ਕਰਾ ਸਕਦੇ, ਪੰਜਾਬ ਨੂੰ ਭੁੱਲ ਜਾਓ। ਤੁਸੀਂ ਮੋਹਾਲੀ 'ਚ ਕਿਸੇ ਏਰੀਏ ਚਲੇ ਜਾਓ, ਤੁਹਾਨੂੰ ਕਿਤੇ ਪੰਜਾਬੀ ਲਿਖੀ ਵੀ ਨਹੀਂ ਮਿਲੂਗੀ। ਤੁਹਾਨੂੰ ਦਫ਼ਤਰਾਂ ਚਲੇ ਜਾਓ, ਤੁਹਾਨੂੰ ਪੰਜਾਬੀ ਬੰਦੇ ਨਹੀਂ ਮਿਲਣਗੇ ਗੱਲ ਕਰਨ ਵਾਲੇ। ਅਸੀਂ ਉਹ ਲੀਡਰ ਕਿਉਂ ਨਹੀਂ ਚੁਣ ਰਹੇ ਜਿਹੜਾ ਸਾਡੀ ਪੰਜਾਬ ਪੰਜਾਬੀਅਤ ਗੱਲ ਕਰੇ? ਇਹ ਸਿਰਫ ਸਟੇਜਾਂ ਤੇ ਪੰਜਾਬ ਪੰਜਾਬੀਅਤ ਕਰਦੇ ਆ। ਇਹਨਾਂ ਨੂੰ ਪਤਾ ਨਹੀਂ ਹੈ, ਇਹਨਾਂ ਦੀ ਕੋਈ ਇਹਨਾਂ ਦੇ ਅੰਦਰ ਜਾਗਿਆ ਨਹੀਂ ਵੀ ਯਾਰ ਅਸੀਂ ਜਿਸ ਜਿਸ ਪੰਜਾਬੀਆਂ ਤੋਂ ਵੋਟਾਂ ਲੈ ਕੇ ਚੰਡੀਗੜ੍ਹ 'ਚ ਬੈਠ ਕੇ ਏਸੀਆਂ ਦੇ ਕਮਰੇ 'ਚ, ਕੀ ਚੰਡੀਗੜ੍ਹ 'ਚ ਪੰਜਾਬੀ ਲਾਗੂ ਕਰਾਉਣ ਵਾਲੇ ਇੱਕ ਵਾਰੀ ਹਾਂ ਦਾ ਨਾਅਰਾ ਨਹੀਂ ਮਾਰ ਸਕਦੇ, ਇੱਕ ਵਾਰੀ ਧਰਨਾ ਨਹੀਂ ਲਾ ਸਕਦੇ ਗਵਰਨਰ ਦੇ ਕੋਲ ਜਾ ਕੇ? ਅੱਜ ਵੀ ਅਸੀਂ ਬੁਲਾਏ ਆ, ਝੂਠੇ ਸੱਚੇ ਕਰਨ ਵਾਸਤੇ ਬੁਲਾਏ ਆ।
ਆਉਣਗੇ ਅੱਜ?
ਆਣਗੇ, ਵੋਟਾਂ ਲੈਣੀਆਂ ਨੇ, ਪਿੰਡਾਂ 'ਚ ਵੜਨਾ ਨਹੀਂ ਹੈਗਾ। ਅੱਜ ਇਹਨਾਂ ਨੇ ਕਿਸ ਤਰ੍ਹਾਂ ਪਿੰਡਾਂ ਕਿਹੜੇ ਮੂੰਹ ਲੈ ਕੇ ਵੜਨਗੇ? ਘੱਟੋ ਘੱਟ ਕਹਿ ਦੇਣਗੇ ਵੀ ਅਸੀਂ ਵਾਅਦਾ ਕਰਦੇ ਹਾਂ ਜੀ, ਅਸੀਂ ਮੈਨੀਫੈਸਟੋ 'ਚ ਅਸੀਂ ਪੰਜਾਬੀ ਲਾਗੂ ਕਰਾਵਾਂਗੇ।
TV84 ਦੇ ਨਾਲ ਜੁੜੇ ਮੈਂ ਰਜਿੰਦਰ ਸਿੰਘ ਸਭਰਾਜ। ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਮਾਂ ਬੋਲੀ ਚੰਡੀਗੜ੍ਹ ਦੇ ਵਿੱਚ ਲਾਗੂ ਕਰਵਾਉਣ ਨੂੰ ਲੈ ਕੇ ਸਮੇਂ-ਸਮੇਂ ਤੇ ਪੰਜਾਬੀ ਮੰਚ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਬਿਲਕੁਲ ਫਿਰ ਤਸਵੀਰਾਂ ਦੇਖ ਸਕਦੇ ਹੋ ਕਿ ਸੈਕਟਰ 17 ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਇੱਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਤੇ ਜਿਹੜੇ ਸਲੋਗਨ ਲਿਖ ਕੇ ਲਾਏ ਹੋਏ ਨੇ, ਉਹਨਾਂ ਦੇ ਵਿੱਚ ਦੇਖ ਸਕਦੇ ਹੋ ਕਿ ਲਿਖਿਆ ਹੋਇਆ ਹੈ ਕਿ ਪੰਜਾਬੀ ਬੋਲੋ, ਪੰਜਾਬੀ ਲਿਖੋ, ਪੰਜਾਬੀ ਪੜ੍ਹੋ ਤੇ ਚੰਡੀਗੜ੍ਹ ਦੇ ਵਿੱਚ ਪੰਜਾਬੀ ਭਾਸ਼ਾ ਲਾਗੂ ਕਰੋ, ਪੰਜਾਬੀ ਵਿੱਚ ਗੱਲ ਕਰਨ ਨੂੰ ਲੈ ਕੇ ਤਰਜੀਹ ਦਿਓ। ਤੇ ਇਸੇ ਨੂੰ ਲੈ ਕੇ ਸਰਪੰਚ ਸੁੱਖਾ ਸਿੰਘ ਹੱਲੋ ਮਾਜਰਾ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਕਿਹੜੀਆਂ ਮੁੱਖ ਮੰਗਾਂ ਨੇ ਇਹਦੇ ਸਮੇਤ ਔਰ ਕਿਸ ਤਰੀਕੇ ਦੇ ਨਾਲ ਜਿਹੜੇ ਅੱਜ ਦੇ ਪ੍ਰਦਰਸ਼ਨ ਦੀ ਪੂਰੀ ਰੂਪਰੇਖਾ ਹੈ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਇਹ ਹੈ, ਚੰਡੀਗੜ੍ਹ ਦੇ ਵਿੱਚ ਪੰਜਾਬੀ ਭਾਸ਼ਾ ਲਾਗੂ ਕਰਵਾਉਣ ਨੂੰ ਲੈ ਕੇ ਲੰਬੇ ਸਮੇਂ ਤੋਂ ਤੁਹਾਡਾ ਜਿਹੜਾ ਸਰਵਾਈਵ ਹੈ ਜਾਰੀ ਹੈ। ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਇਸ ਪ੍ਰਦਰਸ਼ਨ ਦੀ ਰੂਪਰੇਖਾ ਕਿਸ ਤਰੀਕੇ ਦੀ ਹੈ ਜੀ?
ਦੇਖੋ, ਲੋਕ ਸਭਾ ਦਾ ਇਲੈਕਸ਼ਨ ਆ ਚੁੱਕਿਆ ਜੀ, ਸਿਰ ਤੇ ਹੈ, ਤੇ ਹਮੇਸ਼ਾ ਹੀ ਜਿਹੜੇ ਸਾਡੇ ਲੀਡਰ ਨੇ ਉਹ ਲੋਕ ਜਦੋਂ ਸਾਡੇ ਪੰਜਾਬੀਆਂ ਚ ਆਉਂਦੇ ਨੇ, ਵਾਅਦੇ ਕਰਦੇ ਨੇ, ਉਦੋਂ ਅਸੀਂ ਵਾਅਦੇ ਸੁਣਦੇ ਆਉਂਦੇ ਇਹਨਾਂ ਦੇ ਵੀ ਹਾਂ ਜੀ ਅਸੀਂ ਲਾਗੂ ਕਰਾਂਗੇ। ਪਿੱਛੇ ਕਿਰਨ ਖੇਰ ਵੀ ਸਾਡੇ ਕੋਲ ਆਈ ਵੀ ਹਾਂ ਮੈਂ ਪੰਜਾਬੀ ਲਾਗੂ ਕਰਾਉਂਗੀ, ਤੁਸੀਂ ਮੈਨੂੰ ਵੋਟਾਂ ਪਾਓ। ਪੰਜਾਬੀ ਵਿਚਾਰੇ ਭੋਲੇ ਆ, ਜਿਹੜਾ ਉਹਨਾਂ ਨੂੰ ਇੱਕ ਵਾਰੀ ਪੰਜਾਬੀ ਦੇ ਕੋਈ ਦੇਣ ਦੀ ਕੋਸ਼ਿਸ਼ ਕਰਦਾ ਤੇ ਲੋਕ ਉਹਨਾਂ ਦੇ ਪਿੱਛੇ। ਪਰ 10 ਸਾਲ ਕਿਰਨ ਖੇਰ ਰਹੀ, ਇੱਕ ਵਾਰੀ ਵੀ ਸਾਡਾ ਉਹਨਾਂ ਨੇ ਬਾਂਹ ਨਹੀਂ ਫੜੀ ਪੰਜਾਬੀ ਦੇ। ਅਸੀਂ ਕਈ ਵਾਰੀ ਮਿਲਣ ਤੱਕ ਵੀ ਨਹੀਂ ਮਿਲੀ।
ਅੱਜ ਵੀ ਅਸੀਂ ਬੁਲਾਇਆ ਵੀ ਠੀਕ ਹੈ, ਤੁਸੀਂ ਵੋਟਾਂ ਤਾਂ ਲੈਣੀਆਂ, ਵੋਟਾਂ ਲੋਕਾਂ ਨੇ ਪਾਣੀਆਂ, ਵੋਟ ਸਾਡਾ ਹੱਕ ਹੈ ਔਰ ਸਭ ਨੇ ਪਾਉਣਾ। ਅੱਜ ਵੀ ਸਾਰਿਆਂ ਨੂੰ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ, 4 ਵਜੇ ਤੱਕ ਇੱਥੇ ਹੀ ਬੈਠਣਾ ਹੈ। ਔਰ ਸਾਡੇ ਕੋਲ ਇਹ ਨਹੀਂ ਵੀ ਅਸੀਂ ਭੀੜ ਘੱਟ ਹੈ, ਭੀੜ ਇਸ ਕਰਕੇ ਕਿਉਂਕਿ ਅਸੀਂ ਉਹਨਾਂ ਲੋਕਾਂ ਨੂੰ ਬੁਲਾਇਆ ਜਿਹੜੇ ਸਾਡੇ ਨਾਲ ਜੁੜੇ ਹੋਏ ਸੰਗਠਨ ਨੇ, ਚਾਹੇ ਉਹ ਗੁਰਦੁਆਰਾ ਸਮੂਹ ਸੰਗਠਨ ਹੈ ਚੰਡੀਗੜ੍ਹ ਦੇ ਸਾਰੇ ਗੁਰਦੁਆਰਿਆਂ ਦੇ ਉਹਨਾਂ ਦੇ ਨੁਮਾਇੰਦੇ ਹੈ, ਤੇ ਲੇਖਕ ਸਭਾਵਾਂ ਨੇ, ਨੌਜਵਾਨ ਸਭਾਵਾਂ ਨੇ, ਟ੍ਰੇਡ ਯੂਨੀਅਨ ਆ, ਤੇ ਨਾਲੇ ਸਾਡਾ ਪੇਂਡੂ ਸੰਘਰਸ਼ ਕਮੇਟੀ ਹੈ, ਉਹਨਾਂ ਦੇ ਕੁਝ ਨੁਮਾਇੰਦੇ ਅੱਜ ਭੁੱਖ ਹੜਤਾਲ ਤੇ ਬੈਠਣਗੇ 4 ਵਜੇ ਤੱਕ। ਉਹਦੇ ਵਿੱਚ ਹੀ ਅਸੀਂ ਇਹਨਾਂ ਲੀਡਰਾਂ ਨੂੰ ਬੁਲਾਇਆ ਵੀ ਆਓ, ਔਰ ਇਹਨਾਂ ਨੂੰ ਲੈਟਰ ਦੇ ਕੇ ਕਿਹਾ ਵੀ ਆਪਣੇ ਜੇ ਤੁਸੀਂ ਮੈਨੀਫੈਸਟੋ 'ਚ ਪਾਉਣਾ ਹੈ ਤਾਂ ਆਓ, ਜੇ ਤੁਸੀਂ ਸਾਡੀ ਗੱਲ ਕਰੋ, ਅਸੀਂ ਵੀ ਤੁਹਾਡੀ ਗੱਲ ਲੋਕਾਂ ਸਾਹਮਣੇ ਰੱਖਦੇ ਹਾਂ ਵੀ ਹਾਂ ਤੁਸੀਂ ਲਾਗੂ ਕਰਾਓਗੇ।
ਕਿਹੜੀਆਂ ਕਿਹੜੀਆਂ ਪਾਰਟੀਆਂ ਦੇ ਲੀਡਰ ਤੁਹਾਡੇ ਇਸ ਮਾਰਚ ਦੇ ਵਿੱਚ ਜਾਂ ਪ੍ਰਦਰਸ਼ਨ ਦੇ ਵਿੱਚ ਪੁੱਜ ਰਹੇ ਆ?
ਅਸੀਂ ਅਕਾਲੀ ਦਲ ਨੂੰ ਵੀ, ਅਕਾਲੀ ਦਲ ਪਹੁੰਚ ਚੁੱਕਿਆ ਹੈ, ਤੇ ਅਸੀਂ ਆਪ ਵਾਲਿਆਂ ਦੇ ਲੀਡਰ ਨੂੰ ਵੀ ਲੈਟਰਾਂ ਦੇ ਕੇ ਆਏ ਸੀ, ਉਹ ਮੇਅਰ ਨੂੰ ਵੀ ਦੇ ਕੇ ਆਏ ਸੀ, ਤੇ ਨਾਲ ਹੀ ਕਾਂਗਰਸ ਦੇ ਪਵਨ ਬੰਸਲ ਹੈ, ਚਾਹੇ ਉਹਨਾਂ ਦੇ ਪ੍ਰਧਾਨ ਐਚ ਐਸ ਲੱਕੀ ਹੈ, ਤੇ ਨਾਲ ਹੀ ਬੀਜੇਪੀ ਦੇ ਪ੍ਰਧਾਨ ਮਲਹੋਤਰਾ ਜੀ ਹੈ, ਜੈਨ ਸਾਹਿਬ ਹੈ, ਤੇ ਉਹਨਾਂ ਦੇ ਨਾਲ ਹੀ ਜਿਹੜੇ ਅੱਜ ਕੈਂਡੀਡੇਟ ਹੈ ਸੰਜੇ ਟੰਡਨ, ਉਹਨਾਂ ਨਾਲ ਸੰਪਰਕ ਹੈ। ਉਹਨਾਂ ਨੇ ਵਾਅਦਾ ਕਰਿਆ ਵੀ ਅਸੀਂ ਆਵਾਂਗੇ। ਅਸੀਂ ਉਹਨਾਂ ਦਾ ਇੱਕੇ ਆਪਣੇ ਲੈਟਰ 'ਚ ਲਿਖਿਆ ਹੋਇਆ ਵੀ ਜੇ ਤੁਸੀਂ ਆਪਣੇ ਮੈਨੀਫੈਸਟੋ 'ਚ ਸਾਡਾ ਪੰਜਾਬੀ ਦੀ ਮੰਗ ਪਾਓਗੇ ਤਾਂ ਅਸੀਂ ਤੁਹਾਡੇ ਲਈ ਲੋਕਾਂ ਦੇ ਵਿੱਚ ਵੀ ਇਹ ਗੱਲ ਜਾਊਗੀ ਵੀ ਹਾਂ ਤੁਸੀਂ ਪੰਜਾਬੀ ਲਈ ਕੁਝ ਕਰ ਰਹੇ ਹੋ।
ਜਿਹੜੀਆਂ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਤੁਸੀਂ ਮਿਲ ਕੇ ਆਉਣੇ ਹੋ, ਕਿ ਉਹ ਇਸ ਗੱਲ ਦੇ ਬਾਬਤ ਆਪਣੀ ਸਹਿਮਤੀ ਰੱਖਦੇ ਕਿ ਪੰਜਾਬੀ ਭਾਸ਼ਾ ਚੰਡੀਗੜ੍ਹ ਦੇ ਵਿੱਚ ਲਾਗੂ ਹੋਣੀ ਚਾਹੀਦੀ ਹੈ?
ਬਿਲਕੁਲ ਸਹਿਮਤ ਰੱਖਦੇ ਆ ਜੀ, ਔਰ ਖੁਦ ਪੰਜਾਬੀ ਆ, ਉਹ ਠੇਠ ਪੰਜਾਬੀ ਆ, ਕੋਈ ਮਾਝੇ ਦਾ, ਕੋਈ ਕਿਤੇ ਦਾ, ਸਾਰੇ ਪੰਜਾਬ ਤੋਂ ਆ ਕੇ ਇੱਥੇ ਲੀਡਰੀ ਕਰਦੇ ਨੇ। ਬਿਲਕੁਲ ਉਹ ਸਾਡੇ ਨਾਲ ਸਹਿਮਤ ਹੈ, ਬੜੇ ਬੜੇ ਅਫਸਰ ਸਾਡੇ ਨਾਲ ਸਹਿਮਤ ਹੈ, ਕਿਉਂਕਿ ਜਦੋਂ ਅਸੀਂ ਇਹਨਾਂ ਕਾਨੂੰਨ, ਇਹ ਕਾਨੂੰਨ ਕਾਨੂੰਨ ਕਰਦੇ ਆ, ਸੰਵਿਧਾਨ ਦੀ ਗੱਲ ਕਰਦੇ ਆ, ਸੰਵਿਧਾਨ 'ਚ 22 ਭਾਸ਼ਾ ਨੇ, ਉੱਥੇ ਅੰਗਰੇਜ਼ੀ ਹੈ ਹੀ ਨਹੀਂ ਕਿਤੇ। ਇਹਨਾਂ ਨੇ ਪੰਜਾਬੀਅਤ ਨੂੰ, ਪੰਜਾਬ ਨੂੰ ਖਤਮ ਕਰਨ ਵਾਸਤੇ ਇਹ ਜਿਹੜਾ ਖਿੱਤਾ ਚੁਣਿਆ ਹੈ ਸਰਕਾਰ ਨੇ, ਕੇਂਦਰ ਸਰਕਾਰ ਨੇ, ਔਰ ਇਸ ਖਿੱਤੇ ਵਿੱਚ ਜਿਹੜਾ ਪੰਜਾਬੀ ਨੂੰ ਅਣਗੌਲਾ ਕਰਕੇ ਇਹਨਾਂ ਨੇ ਅੰਗਰੇਜ਼ੀ ਨੂੰ ਇੱਥੇ ਪਹਿਲਾ ਸੂਬਾ ਹੈ, ਪਹਿਲਾ ਯੂਟੀ ਹੈ ਕਹਿ ਲਓ ਵੀ ਜਿੱਥੇ ਸਰਕਾਰੀ ਭਾਸ਼ਾ ਅੰਗਰੇਜ਼ੀ ਹੈ। ਕਿਉਂ ਕੀਤੀ ਹੈ? ਪੰਜਾਬੀ ਨੂੰ ਨਕਾਰਨ ਵਾਸਤੇ। ਹੁਣ ਸਾਨੂੰ ਇੰਨਾ ਘੱਟ ਗਿਣਤੀ ਕਰ ਕਰਕੇ ਇੱਕ ਗੱਲ ਇਹ ਜ਼ਰੂਰ ਕਰਦੇ ਨੇ ਵੀ ਇੱਥੇ ਜੀ ਤੁਸੀਂ ਘੱਟ ਗਿਣਤੀ, ਅਸੀਂ ਕੋਈ ਘੱਟ ਗਿਣਤੀ ਨਹੀਂ ਹੈ। ਆ ਸਾਡੇ ਕੋਲ ਅਜੇ ਵੀ ਪੰਜਾਬੀ ਬਹੁਤ ਨੇ ਇੱਥੇ, 43, 44, 45% ਸਾਡੇ ਪੰਜਾਬੀ ਨੇ। ਠੀਕ ਹੈ, ਉਹਨਾਂ ਵਿੱਚ ਇਹ ਜ਼ਰੂਰੀ ਨਹੀਂ ਹੈ ਵੀ ਉਹ ਸਾਰੇ ਹਿੰਦੀ ਨੇ, ਕੁਝ ਹਿਮਾਚਲ ਤੋਂ ਆਏ ਨੇ, ਕੁਝ ਜੇ ਤੁਸੀਂ ਕਹੋ ਕੇਰਲਾ ਉੱਥੋਂ ਵੀ ਲੋਕ ਆਏ ਹੋਏ ਨੇ। ਪਰ ਜੇ ਪੰਜਾਬੀ ਦਾ ਖਿੱਤਾ ਤੇ ਪੰਜਾਬੀ ਦਾ ਖੇਤਰ ਖਿੱਤਾ ਇਹ, ਤੇ ਉੱਥੇ ਤੁਸੀਂ ਉਹਨੂੰ ਅੰਗਰੇਜ਼ੀ ਲਾਗੂ ਕਰਕੇ ਕਹਿ ਸਕਦੇ ਹੋ ਵੀ ਹਾਂ ਜੀ ਪੰਜਾਬੀਆਂ ਦੀ ਗਿਣਤੀ ਘੱਟ ਹੈ। ਇਹ ਕੋਈ ਕਾਨੂੰਨ 'ਚ ਤਾਂ ਅੰਗਰੇਜ਼ੀ ਭਾਸ਼ਾ ਦਾ ਹੈ ਹੀ ਨਹੀਂ, ਦਰਜਾ ਹੀ ਨਹੀਂ ਮਿਲਿਆ ਕਾਨੂੰਨ 'ਚ ਤਾਂ। ਪਰ ਫੇਰ ਵੀ ਇਹਨਾਂ ਨੇ ਪੰਜਾਬੀ ਨੂੰ ਅਣਗੌਲਾ ਕਰਿਆ ਹੋਇਆ। ਲੇਕਿਨ ਸਾਡਾ ਪੰਜਾਬੀ ਮੰਚ ਅੱਜ ਤੋਂ ਨਹੀਂ, ਜਦੋਂ ਤੋਂ ਲੱਗਿਆ ਹੋਇਆ, ਅਸੀਂ ਦੋਵੇਂ ਪੱਖੋਂ, ਕਿਉਂਕਿ ਸਾਡੇ ਕਿਤੇ ਨਾ ਕਿਤੇ ਸਾਡੇ ਜੇ ਲੀਡਰ ਲੀਡਰਾਂ ਨੇ ਅਣਗੌਲਾ ਕਰਿਆ ਤਾਂ ਸਾਡੇ ਪੰਜਾਬੀ ਲੋਕਾਂ ਨੇ ਵੀ ਕਿਤੇ ਨਾ ਕਿਤੇ ਘੋਲੀ ਰਹੇ, ਅਵੇਸਲੇ ਰਹੇ, ਕਿਉਂਕਿ ਉਹਨਾਂ ਦੀ ਅੱਖਾਂ 'ਚ ਘੱਟਾ ਪਾਇਆ ਗਿਆ ਲੀਡਰਾਂ ਨੇ। ਤੇ ਉਹ ਅਸੀਂ ਪੰਜਾਬੀ ਮੰਚ ਦਾ ਹੀ ਅਸੀਂ ਇਸੇ ਲਈ ਲੋਕ ਹਰ ਸਮੇਂ ਅਸੀਂ ਐਜੀਟੇਸ਼ਨ ਕਰਦੇ ਹਾਂ, ਅਸੀਂ ਧਰਨੇ ਲਾਉਂਦੇ ਹਾਂ, ਮੁਜ਼ਾਹਰੇ ਕਰਦੇ ਹਾਂ, ਤਾਂ ਕਿ ਲੋਕਾਂ ਨੂੰ ਵੀ ਜਗਾਈਏ ਤੇ ਇਹਨਾਂ ਲੀਡਰਾਂ ਨੂੰ ਜਿਹੜੇ ਸਾਡੇ ਨਾਲ ਵਾਅਦੇ ਕਰਦੇ ਆ, ਹੁਣ ਵੀ ਆਣਗੇ ਤੁਹਾਡੇ ਨਾਲ ਵਾਅਦੇ ਕਰਨਗੇ, ਅਸੀਂ ਪੰਜਾਬੀ ਹਾਂ ਜੀ, ਅਸੀਂ ਪੰਜਾਬੀ ਬੋਲਦੇ ਹਾਂ, ਪੰਜਾਬੀ 'ਚ ਵੋਟਾਂ ਮੰਗਦੇ ਹਾਂ, ਲੇਕਿਨ ਜਦੋਂ ਪੰਜਾਬੀ ਲਾਗੂ ਕਰਨ ਦੀ ਗੱਲ ਆਉਂਦੀ ਹੈ ਉਦੋਂ ਕੇਂਦਰ ਦੇ ਉੱਪਰ ਸਿੱਟ ਦਿੰਦੇ ਨੇ, ਕੇਂਦਰ 'ਚ ਵੀ ਇਹੀ ਬੈਠਦੇ ਨੇ ਜਾ ਕੇ।
ਚੰਡੀਗੜ੍ਹ ਜਿਹਾ ਸੋਹਣਾ ਸ਼ਹਿਰ ਵਸਾਉਣ ਵਾਸਤੇ ਪੰਜਾਬ ਦੇ 28 ਪਿੰਡ ਉਜਾੜੇ ਜਾਂਦੇ ਤੇ ਫਿਰ ਇਹ ਨਹੀਂ ਕਿਤੇ ਨਾ ਕਿਤੇ ਸਵਾਲ ਉੱਠਦਾ ਕਿ ਅਸਲ ਦੇ ਵਿੱਚ ਫਿਰ ਪੰਜਾਬ ਦੇ ਜਾਂ ਪੰਜਾਬੀਆਂ ਦੇ ਅਖਤਿਆਰ ਬਰਕਰਾਰ ਰੱਖੇ ਕਿੱਥੇ ਗਏ ਨੇ?
ਬਿਲਕੁਲ ਜੀ, ਮੈਂ ਕਹਿੰਦਾ ਪੰਜਾਬ ਨੂੰ ਖਤਮ ਕਰਨ ਵਾਸਤੇ ਚੰਡੀਗੜ੍ਹ ਬਣਾਇਆ ਗਿਆ। ਔਰ ਤੁਸੀਂ 47 ਦੀ ਗੱਲ ਸਾਰਿਆਂ ਨੂੰ ਪਤਾ, ਉਦੋਂ ਵੀ 47 ਚ ਹੋਇਆ ਕੀ ਆ, ਪੰਜਾਬ ਹੀ ਵੰਡਿਆ। ਤੇ ਉਹ ਤੋਂ ਬਾਅਦ 66 ਚ ਦੇ 66 ਦੀ ਗੱਲ ਸੁਣੋ, ਉਦੋਂ ਤੋਂ ਇੱਥੇ 28 ਪਿੰਡ ਉਜਾੜੇ ਗਏ। ਜੋ ਉਜਾੜਾ ਇੱਥੇ ਦੇ ਪੰਜਾਬੀਆਂ ਦਾ ਹੋਇਆ, ਜੋ ਇੱਥੇ ਦੇ ਸਿੱਖਾਂ ਦਾ ਹੋਇਆ, ਕੋਈ ਗੱਲ ਹੀ ਨਹੀਂ ਕਰਦਾ ਉਹਦੀ। ਔਰ ਐਡਾ ਉਜਾੜਾ ਕਰਕੇ ਇੱਥੇ ਪੰਜਾਬ 'ਚ ਹੀ ਇੱਕ ਬਣਾਤਾ ਇੱਥੇ ਪਲੇਟਫਾਰਮ ਸੈਂਟਰ ਨੇ, ਜਿੱਥੇ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਹੈ। ਕਿਉਂਕਿ ਕਾਲੇ ਜਿਹੜੇ ਗੋਰੇ ਅੰਗਰੇਜ਼ ਸੀ, ਉਹ ਇਹਨਾਂ ਕਾਲਿਆਂ ਨੂੰ ਦੱਸ ਗਏ, ਕਾਲੇ ਅੰਗਰੇਜ਼ਾਂ ਨੂੰ ਵੀ ਜੇ ਪੰਜਾਬ ਨੂੰ ਕਾਬੂ ਕਰਨਾ ਤਾਂ ਇਹ ਜਗ੍ਹਾ ਤੇ ਬੈਠ ਜਾਓ। ਔਰ ਇਹ ਆਪਾਂ ਸੁਣਦੇ ਹੀ ਹਾਂ ਵੀ ਇਹ ਕਿਸੇ ਬਾਹਰ ਦੇ ਅੰਗਰੇਜ਼ ਨੇ ਇਹਦੀ ਕਾਢਤ ਕੱਢੀ ਹੋਈ ਹੈ ਔਰ ਇਹਨਾਂ ਨੂੰ ਸਿਖਾਇਆ ਹੋਇਆ ਤੇ ਪੰਜਾਬੀ ਨੂੰ ਇੱਥੋਂ ਖਤਮ ਕਰਨ। ਅੱਜ ਪੰਜਾਬ 'ਚ ਵੀ ਪੰਜਾਬੀ ਦੀ ਗੱਲ ਨਹੀਂ ਹੋ ਰਹੀ। ਅੱਜ ਇੱਕ ਮੁੱਖ ਮੰਤਰੀ ਨੂੰ ਕਹਿਣਾ ਪੈ ਰਿਹਾ ਵੀ ਤੁਹਾਨੂੰ ਜੁਰਮਾਨਾ ਲੱਗੂ ਜੇ। ਕਿੰਨੀ ਵੱਡੀ ਮਤਲਬ ਕਿ ਆਪਾਂ ਕਹਿ ਸਕਦੇ ਕਿੰਨੀ ਤਰਾਸਦੀ ਹੈ ਵੀ ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੂੰ ਕਹਿਣਾ ਪੈ ਰਿਹਾ ਤੁਹਾਨੂੰ ਜੁਰਮਾਨਾ ਲਾਇਆ ਜਾਊਗਾ। ਫਿਰ ਹੋਰ ਇਸ ਤੋਂ ਵੱਡੀ ਤਰਾਸਦੀ ਕੀ ਗੱਲ ਹੈ? ਸੋ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ, ਸਾਰੇ ਪੰਜਾਬੀ ਆਪਾਂ ਜਾਗੀਏ। ਜਦੋਂ ਤੱਕ ਅਸੀਂ ਚੰਡੀਗੜ੍ਹ 'ਚ ਪੰਜਾਬੀ ਨਹੀਂ ਲਾਗੂ ਕਰਾ ਸਕਦੇ, ਪੰਜਾਬ ਨੂੰ ਭੁੱਲ ਜਾਓ, ਕਿਉਂਕਿ ਪੰਜਾਬ ਦੇ ਇੱਥੋਂ ਗੰਡਾਸਾ ਘੁੰਮਣ ਲੱਗਿਆ ਹੋਇਆ। ਤੁਸੀਂ ਮੋਹਾਲੀ 'ਚ ਕਿਸੇ ਏਰੀਏ ਚਲੇ ਜਾਓ, ਤੁਹਾਨੂੰ ਕਿਤੇ ਪੰਜਾਬੀ ਲਿਖੀ ਵੀ ਨਹੀਂ ਮਿਲੂਗੀ। ਤੁਹਾਨੂੰ ਦਫ਼ਤਰਾਂ ਚਲੇ ਜਾਓ, ਤੁਹਾਨੂੰ ਪੰਜਾਬੀ ਬੰਦੇ ਨਹੀਂ ਮਿਲਣਗੇ ਗੱਲ ਕਰਨ ਵਾਲੇ। ਬੈਂਕਾਂ ਚਲੇ ਜਾਓ, ਤੁਹਾਨੂੰ ਹਿੰਦੀ 'ਚ ਤੇ ਅੰਗਰੇਜ਼ੀ ਸਭ ਕੁਝ ਮਿਲ ਰਿਹਾ। ਤੁਸੀਂ ਚੰਡੀਗੜ੍ਹ ਦੀ ਗੱਲ ਛੱਡੋ, ਮੋਹਾਲੀ ਦਾ ਇਹ ਹਾਲ ਹੈ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਦਾ ਹਾਲਾਤ ਬਣਦੇ ਜਾ ਰਹੇ ਨੇ, ਸੁਣ ਰਹੇ ਹਾਂ ਅਸੀਂ ਖਬਰਾਂ ਤੁਹਾਡੇ ਮਾਧਿਅਮ ਰਾਹੀਂ, ਪਤਾ ਲੱਗ ਰਿਹਾ ਵੀ ਪੰਜਾਬੀ ਰਹਿ ਕਿੱਥੇ ਗਈ ਹੈ। ਸਾਡੇ ਬੱਚੇ
ਤਰਾਸਦੀ ਨਹੀਂ ਲੱਗਦੀ ਤੁਹਾਨੂੰ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਤਹੱਈਆ ਕੀਤਾ ਹੋਇਆ ਪੰਜਾਬੀ ਭਾਸ਼ਾ ਲਾਗੂ ਕਰਵਾਉਣ ਨੂੰ ਲੈ ਕੇ, ਤੇ ਦੂਜੇ ਪਾਸੇ ਜਿਹੜੇ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਨੇ ਉਹ ਵੀ ਪੰਜਾਬ ਤੇ ਪੰਜਾਬੀਅਤ ਦੇ ਨਾਲ ਸੰਬੰਧਿਤ ਨੇ, ਫਿਰ ਉਹਨਾਂ ਨੂੰ ਤੁਹਾਨੂੰ ਮੈਮੋਰੰਡਮ ਦੇਣੇ ਪੈ ਰਹੇ ਆ, ਤੁਹਾਨੂੰ ਉਹਨਾਂ ਦੇ ਨਾਲ ਜਿਹੜਾ ਇਸ ਤਰ੍ਹਾਂ ਦੇ ਵਾਰਤਾਲਾਪ ਕਰਨੇ ਪੈ ਰਹੇ ਆ?
ਦੇਖੋ, ਅੱਜ ਤੁਸੀਂ ਲੋਕ ਸਭਾ ਦੇ ਇਲੈਕਸ਼ਨ 'ਚ ਲਿਖੋ ਪੰਜਾਬੀਆਂ ਦੇ ਹਾਲਾਤ ਕੀ ਬਣੇ ਪਏ ਨੇ। ਮੈਂ ਕਹਿੰਦਾ ਇੰਨਾ ਯੂਪੀ ਬਿਹਾਰ ਦੇ ਨਹੀਂ ਯਾਰ ਬਣੇ ਹੋਏ। ਪੰਜਾਬੀ ਕਿੱਥੇ, ਕੀ ਸਾਡੀ ਗੈਰਤ ਰਹਿ ਗਈ? ਅਸੀਂ ਉਹ ਪਾਰਟੀ ਛੱਡਦੇ ਹਾਂ, ਉਹ ਪਾਰਟੀ, ਸਿਰਫ ਸਾਡੀ ਗੱਦੀਆਂ ਤੱਕ ਸੀਮਿਤ ਰਹਿ ਗਏ ਅਸੀਂ। ਤਾਂ ਹੀ ਸਾਡਾ ਅੱਜ ਮਾਂ ਬੋਲੀ ਦਾ, ਸਾਡੇ ਬੱਚਿਆਂ ਦਾ ਫਿਊਚਰ ਕਿਆ ਹੈ, ਬਾਹਰ ਫਿਊਚਰ ਦੇਖ ਰਿਹਾ ਬੱਚਾ। ਤੇ ਇਸ ਕਰਕੇ ਅਸੀਂ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ, ਆਪਾਂ ਸੋਚ ਵਿਚਾਰ ਕੇ ਵੋਟਾਂ ਪਾਓ, ਐਵੇਂ ਕਿਸੇ ਦੇ ਚੱਪਲਾਂ, ਕਿਸੇ ਦੇ ਮਗਰ ਨਾ ਲੱਗੋ। ਜੋ ਇਹਨਾਂ ਦੇ ਕਹੇ, ਜਿਵੇਂ ਆਪਾਂ ਪੰਜਾਬੀ 'ਚ ਵਰਤ ਲੈਂਦੇ ਆ ਵੀ ਯਾਰ ਕੀ ਆਪਾਂ ਲੀਡਰਾਂ ਦੀ ਜੁੱਤੀਆਂ ਚੱਟਦੇ ਰਹਾਂਗੇ। ਅਸੀਂ ਉਹ ਲੀਡਰ ਕਿਉਂ ਨਹੀਂ ਚੁਣ ਰਹੇ ਜਿਹੜਾ ਸਾਡੀ ਪੰਜਾਬ ਪੰਜਾਬੀਅਤ ਗੱਲ ਕਰੇ? ਇਹ ਸਿਰਫ ਸਟੇਜਾਂ ਤੇ ਪੰਜਾਬ ਪੰਜਾਬੀਅਤ ਕਰਦੇ ਆ। ਜਦੋਂ ਇਹਨਾਂ ਦੇ ਦਫ਼ਤਰ, ਤੁਸੀਂ ਐਦਾਂ ਕਰੋ, ਅੱਜ ਦੀ ਸਰਕਾਰ ਚੰਡੀਗੜ੍ਹ 'ਚ ਬੈਠੀ ਹੈ, ਜਿੰਨੇ ਪੰਜਾਬ ਦੀ ਸਰਕਾਰਾਂ ਚੰਡੀਗੜ੍ਹ 'ਚ ਬੈਠੀ ਹੈ, ਇਹਨਾਂ ਨੂੰ ਪੁੱਛੋ ਇੱਥੇ ਕਿ ਗੱਲਾਂ ਕਾਹਦੀਆਂ ਕਰਦੇ ਆ। ਕਦੇ ਪੰਜਾਬ ਇਹਨਾਂ ਕੋਲ ਕੋਈ ਅੱਜ ਤੁਸੀਂ ਸੈਕਟਰੀਏਟ ਚਲੇ ਜਾਓ, ਇਹਨਾਂ ਕੋਲ ਕੋਈ ਟਾਈਪਿਸਟ ਨਹੀਂ ਹੋਊਗਾ ਪੰਜਾਬੀ। ਇਹ ਹਾਲਾਤ ਬਣੇ ਪਏ ਨੇ ਪੰਜਾਬ ਸਰਕਾਰ ਦੇ। ਤੇ ਉੱਥੇ ਜਿਹੜੀਆਂ ਵੀ ਬੈਠੇ ਨੇ, ਇਹਨਾਂ ਨੂੰ ਚੰਡੀਗੜ੍ਹ ਦਿਖਦਾ ਨਹੀਂ ਹੈ? ਇਹ ਚੰਡੀਗੜ੍ਹ ਸਿਰਫ ਏਸੀਆਂ ਦੇ ਨਿੱਘ ਮਾਣਨ ਆ ਰਹੇ ਨੇ। ਕਿ ਇਹਨਾਂ ਨੂੰ ਪਤਾ ਨਹੀਂ ਹੈ, ਇਹਨਾਂ ਦੀ ਕੋਈ ਇਹਨਾਂ ਦੇ ਅੰਦਰ ਜਾਗਿਆ ਨਹੀਂ ਵੀ ਯਾਰ ਅਸੀਂ ਜਿਸ ਜਿਸ ਪੰਜਾਬੀਆਂ ਤੋਂ ਵੋਟਾਂ ਲੈ ਕੇ ਚੰਡੀਗੜ੍ਹ 'ਚ ਬੈਠ ਕੇ ਏਸੀਆਂ ਦੇ ਕਮਰੇ 'ਚ, ਕੀ ਚੰਡੀਗੜ੍ਹ 'ਚ ਪੰਜਾਬੀ ਲਾਗੂ ਕਰਾਉਣ ਵਾਲੇ ਇੱਕ ਵਾਰੀ ਹਾਂ ਦਾ ਨਾਅਰਾ ਨਹੀਂ ਮਾਰ ਸਕਦੇ, ਇੱਕ ਵਾਰੀ ਧਰਨਾ ਨਹੀਂ ਲਾ ਸਕਦੇ ਗਵਰਨਰ ਦੇ ਕੋਲ ਜਾ ਕੇ? ਬਲਕਿ ਹੈ ਹੀ ਨਹੀਂ ਵੀ ਜਦੋਂ ਤੱਕ ਇਹਨਾਂ ਨੂੰ ਅਸੀਂ ਨਹੀਂ ਜਗਾਵਾਂਗੇ ਕਿ ਲੀਡਰਾਂ ਨੂੰ ਵੀ ਅਸੀਂ ਜਗਾਉਣਾ। ਤੇ ਅਸੀਂ ਪੰਜਾਬੀ ਮੰਚ ਦਾ ਇਹੀ ਹੈ ਵੀ ਅਸੀਂ ਪੰਜਾਬੀ ਮੰਚ ਲੋਕਾਂ ਨੂੰ ਵੀ ਜਗਾਊਗਾ ਤੇ ਲੀਡਰਾਂ ਨੂੰ ਵੀ, ਇਹਨਾਂ ਦੇ ਸਾਹ ਘੁੱਟਦਾ ਰਹੂਗਾ, ਇਹਨਾਂ ਦੇ ਗਲੇ ਨੱਪਦਾ ਰਹੂਗਾ। ਅੱਜ ਵੀ ਅਸੀਂ ਬੁਲਾਏ ਆ, ਝੂਠੇ ਸੱਚੇ ਕਰਨ ਵਾਸਤੇ ਬੁਲਾਏ ਆ।
ਆਉਣਗੇ ਅੱਜ?
ਆਣਗੇ, ਵੋਟਾਂ ਲੈਣੀਆਂ ਨੇ, ਪਿੰਡਾਂ 'ਚ ਵੜਨਾ ਨਹੀਂ ਹੈਗਾ। ਅੱਜ ਇਹਨਾਂ ਨੂੰ ਕਿਸ ਤਰ੍ਹਾਂ ਪਿੰਡਾਂ ਕਿਹੜੇ ਮੂੰਹ ਲੈ ਕੇ ਵੜਨਗੇ? ਘੱਟੋ ਘੱਟ ਕਹਿ ਦੇਣਗੇ ਵੀ ਅਸੀਂ ਵਾਅਦਾ ਕਰਦੇ ਹਾਂ ਜੀ, ਅਸੀਂ ਮੈਨੀਫੈਸਟੋ 'ਚ ਅਸੀਂ ਪੰਜਾਬੀ ਲਾਗੂ ਕਰਾਵਾਂਗੇ। ਠੀਕ ਹੈ, ਅਸੀਂ ਵਾਅਦਿਆਂ ਦੇ ਸਾਰੇ ਅਸੀਂ ਵੀ ਹੈਗੇ, ਕਦੋਂ ਦੇ ਵਾਅਦੇ ਕਰਦੇ ਆਣਗੇ, ਪਰ ਕਦੇ ਨਾ ਕਦੇ ਪੰਜਾਬੀ ਇਹਨਾਂ ਦੇ ਗਲ ਜ਼ਰੂਰ ਫੜਨਗੇ ਵੀ ਵਾਅਦਾ ਕੀਤਾ ਸੀ ਭਾਈ, ਤੂੰ ਲਿਖ ਕੇ ਦੇ ਅਸੀਂ। ਹੁਣ ਤਾਂ ਇਹ ਕਹਿ ਦਿੰਦੇ ਝੂਠੇ ਵਾਅਦੇ, ਸਟੇਜਾਂ ਤੇ ਜੋ ਮਰਜ਼ੀ ਬੁਲਵਾ ਦਿਓ ਇਹਨਾਂ ਤੋਂ, ਜਿੰਨਾ ਮਰਜ਼ੀ, ਮੈਂ ਕਹਿੰਦਾ ਅੰਤਾਂ ਦਾ ਝੂਠ ਬੁਲਵਾ ਲਓ, ਹੁਣ ਇਹ ਲਿਖ ਕੇ ਦੇਣਗੇ ਮੈਨੀਫੈਸਟੋ 'ਚ। ਇਸੇ ਕਰਕੇ ਪੰਜਾਬੀ ਮੰਚ ਨੇ ਕਿਹਾ ਵੀ ਆਪਣੇ ਮੈਨੀਫੈਸਟੋ 'ਚ ਪਾਓ, ਫਿਰ ਅਸੀਂ ਕੱਲ੍ਹ ਨੂੰ ਗੱਲ ਕਰਨੇ ਜੋਗੇ ਹੋਈਏ, ਤੁਹਾਡੇ ਘਰਾਂ ਦੇ ਮੂਹਰੇ ਧਰਨੇ ਲਾਉਣੇ ਜੋਗੇ ਹੋਈਏ। ਸੋ ਉਹ ਅਸੀਂ ਪੰਜਾਬੀ ਮੰਚ ਨੇ ਇਹ ਨਿਰਣਾ ਲਿਆ ਹੋਇਆ ਤੇ ਪੰਜਾਬੀ ਮੰਚ ਨਾਲ ਸਾਰੇ ਜਿਹੜੇ ਉਹ ਜੁੜੇ ਹੋਏ।
ਬਿਲਕੁਲ, ਪੰਜਾਬੀ ਮੰਚ ਦੇ ਵੱਲੋਂ ਜਿਹੜਾ ਅੱਜ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਇਹਦੇ ਵਿੱਚ ਖਾਸ ਕਰ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਸਿਆਸੀ ਧਿਰਾਂ ਪੰਜਾਬ ਦੇ ਵਿੱਚ ਵੱਡੀ ਦਾਅਵੇਦਾਰੀ ਜਤਾਉਂਦੀਆਂ ਨੇ, ਉਹਨਾਂ ਨੂੰ ਵੀ ਇਸ ਮਾਰਚ, ਇਸ ਪ੍ਰਦਰਸ਼ਨ ਦੇ ਵਿੱਚ ਸੱਦਾ ਦਿੱਤਾ ਗਿਆ ਹੈ। ਆਉਣ ਵਾਲੀ ਰੂਪਰੇਖਾ ਪੰਜਾਬੀ ਭਾਸ਼ਾ ਲਾਗੂ ਕਰਵਾਉਣ ਨੂੰ ਲੈ ਕੇ ਕਿਸ ਤਰੀਕੇ ਦੀ ਹੋ ਸਕਦੀ ਹੈ, ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।